ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ IT wing ਚਲਾ ਰਿਹਾ, IT wing Shiromani Akali Dal ਨੂੰ ਚਲਾ ਰਿਹਾ। ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ? ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ, ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ, ਜਿਹੜਾ ਦਸਤਾਰ ਨੂੰ, ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ, ਐਂਟੀ ਸਿੱਖ ਉਹਦੀ ਸੋਚ ਹੈ। ਤੇ ਹੋ ਕੀ ਰਿਹਾ? ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਹੈ ਜੀ। ਕਿੱਡੀ ਸ਼ਰਮ ਵਾਲੀ ਗੱਲ ਹੈ। ਕੌਣ ਕਹਿ ਰਿਹਾ? ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ, ਜਦੋਂ ਦੇਖਿਆ ਗੱਲ ਨਹੀਂ ਬਣੀ, ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ, ਉਹ ਕਹਿ ਰਿਹਾ, ਕਹਿੰਦਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮਹੰਤ ਹੈ। ਕਿੱਡੀ ਕਮਾਲ ਦੀ ਗੱਲ। ਇਹ ਤਾਂ ਜੀ ਅਕਾਲੀ ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ, ਉਹ ਮੂੰਹ 'ਚ ਮਾਰਿਆ ਤੀਰ ਜੀ, ਔਰੰਗਜ਼ੇਬ ਦੱਸਿਆ ਜਾ ਰਿਹਾ। ਉਹ ਫਿਲਮ ਸਟਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਕੈਸਾ ਸਮਾਂ ਆ ਗਿਆ। ਹੋਰ ਤਾਂ ਹੋਰ, ਇੱਥੋਂ ਤੱਕ ਕਿਹਾ ਜਾ ਰਿਹਾ ਉਹਦੇ ਵੱਲੋਂ ਕਿ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਈ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪੁਲਿਸ ਤੇ ਹਮਲਾ ਕਰਤਾ ਸੀ। ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਅਸਥਾਨ ਦੇ ਉੱਤੇ ਜੋ ਬਹੁਤ ਹੀ ਮਹਾਨ ਬੰਦਗੀ, ਭਜਨ, ਸੇਵਾ, ਸਿਮਰਨ ਦੇ ਵਿੱਚ ਭਿੱਜੀ ਰੂਹ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨਾਲ ਸੰਬੰਧਿਤ ਹੈ, ਇੱਥੇ ਗੁਰੂ ਲਾਧੋ ਰੇ ਦਿਵਸ ਮਨਾ ਰਹੇ। ਬਾਬਾ ਮੱਖਣ ਸ਼ਾਹ ਜੀ ਲਵਾਣਾ ਗੁਰੂ ਕੇ ਉਹ ਪਿਆਰੇ ਦੁਲਾਰੇ ਸਿੱਖ ਸਨ, ਜਿਨ੍ਹਾਂ ਨੇ ਐਸੀ ਹਨੇਰੀ ਲਿਆਂਦੀ, ਐਸੀ ਹਨੇਰੀ ਲਿਆਂਦੀ ਕਿ ਜਿਹੜੇ ਬੱਦਲ ਸੀ ਉਹ ਛੱਡ ਗਏ ਤੇ ਸੂਰਜ ਦਾ ਤੇਜ ਜਿਹੜਾ ਸੀ ਉਹ ਪ੍ਰਤੱਖ ਸਾਹਮਣੇ ਆਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਰੂਪ ਦੇ ਵਿੱਚ। ਮੇਰੇ ਤੋਂ ਪਹਿਲੋਂ ਭਾਈ ਪਰਮਪਾਲ ਸਿੰਘ ਜੀ ਵੀ ਆਪ ਜੀ ਨੂੰ ਦੱਸ ਕੇ ਗਏ ਆ।